ਯਾਰੋ, ਆ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਦਾ ਸੱਚ ਜਾਣ ਕੇ ਤੁਹਾਡੀਆਂ ਅੱਖਾਂ 'ਚੋਂ ਹੰਝੂ ਆ ਜਾਣਗੇ। ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਸੀ ਕਿ ਇਸ ਵੀਡੀਓ ਦਾ ਅਸਲ ਸੱਚ ਕੀ ਹੈ। ਅੱਜ ਆਪਾਂ ਇਸ ਵੀਡੀਓ ਬਾਰੇ ਹੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਇਸ ਵੀਡੀਓ ਦਾ ਅਸਲ ਸੱਚ ਕੀ ਹੈ। ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ ਕਿ ਇੱਕ ਮਾਤਾ ਰੋਟੀਆਂ ਪਕਾ ਰਹੀ ਹੈ ਤੇ ਲਾਗੇ ਉਸਦੇ ਕਾਫੀ ਕੁੱਤੇ ਬੈਠੇ ਹੋਏ ਆ। ਯਾਰੋ, ਦੱਸਿਆ ਜਾਂਦਾ ਹੈ ਕਿ ਇਹ ਮਾਤਾ ਇਕੱਲੀ ਹੀ ਰਹਿੰਦੀ ਹੈ। ਮਾਤਾ ਅੱਖਾਂ ਤੋਂ ਅੰਨੀ ਹੈ ਤੇ ਮਾਤਾ ਦਾ ਕੋਈ ਵੀ ਪਰਿਵਾਰ 'ਚ ਹੋਰ ਨਹੀਂ ਆ। ਮਾਤਾ ਇਕੱਲੀ ਹੀ ਆਪਣੇ ਘਰੇ ਰਹਿੰਦੀ ਆ। ਮਾਤਾ ਦਾ ਸਹਾਰਾ ਬਸ ਆਹ ਕੁੱਤੇ ਹੀ ਆ। ਇਹ ਰੋਜ਼ ਹੀ ਮਾਤਾ ਤੋਂ ਰੋਟੀ ਖਾਣ ਆਉਂਦੇ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ 'ਚ ਕਿੰਨਾ ਸਬਰ ਆ। ਇਹਨਾਂ ਨੂੰ ਇਹ ਨਹੀਂ ਆ ਕਿ ਮਾਤਾ ਅੱਖਾਂ ਤੋਂ ਅੰਨੀ ਆ ਤੇ ਆਪਾਂ ਆਟਾ ਚੱਕ ਕੇ ਭੱਜੀਏ, ਆਪਾਂ ਰੋਟੀਆਂ ਚੱਕ ਕੇ ਭੱਜੀਏ। ਇਹਨਾਂ 'ਚ ਬਹੁਤ ਹੀ ਜ਼ਿਆਦਾ ਸਬਰ ਆ, ਜੋ ਅੱਜ ਕੱਲ ਇਨਸਾਨਾਂ ਵਿੱਚ ਵੀ ਨਹੀਂ ਆ। ਜੇ ਇਹਨਾਂ ਦੀ ਜਗ੍ਹਾ ਇਨਸਾਨ ਹੁੰਦੇ ਤੇ ਸ਼ਾਇਦ ਮਾਤਾ ਨੂੰ ਲੁੱਟ ਲੈਂਦੇ, ਪਰ ਇਹ ਜਾਨਵਰ ਬਹੁਤ ਹੀ ਵਫਾਦਾਰ ਹੁੰਦੇ ਆ ਤੇ ਆਪਣੀ ਵਫਾਦਾਰੀ ਨਿਭਾਉਂਦੇ ਆ। ਕਿਹਾ ਜਾਂਦਾ ਹੈ ਕਿ ਇਹ ਕੁੱਤੇ ਮਾਤਾ ਦੀ ਰਾਖੀ ਵੀ ਰੱਖਦੇ ਆ। ਮਾਤਾ ਦਾ ਵੀ ਹੌਸਲਾ ਇਹਨਾਂ ਕਰਕੇ ਬੁਲੰਦ ਰਹਿੰਦਾ ਹੈ। ਇਸੇ ਕਰਕੇ ਹੀ ਮਾਤਾ ਇਕੱਲੀ ਘਰ 'ਚ ਰਹਿੰਦੀ ਏ। ਜਦੋਂ ਵੀ ਮਾਤਾ ਰੋਟੀ ਪਕਾਉਂਦੀ ਏ ਤਾਂ ਕੁੱਤੇ ਮਾਤਾ ਦੇ ਕੋਲ ਆਣ ਕੇ ਬੈਠ ਜਾਂਦੇ ਆ। ਫਿਰ ਜਦੋਂ ਮਾਤਾ ਰੋਟੀ ਪਕਾ ਲੈਂਦੀ ਏ ਤਾਂ ਫਿਰ ਇਹਨਾਂ ਕੁੱਤਿਆਂ ਨੂੰ ਪਾਉਂਦੀ ਏ ਤੇ ਇਹ ਵੀ ਸਬਰ ਨਾਲ ਖਾਂਦੇ ਆ। ਸਾਫ਼-ਸਾਫ਼ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਵੀ ਕਿੰਨੇ ਸਬਰ ਨਾਲ ਇਹ ਬੈਠੇ ਹੋਏ ਆ ਤੇ ਮਾਤਾ ਆਰਾਮ ਨਾਲ ਰੋਟੀਆਂ ਪਕਾ ਰਹੀ ਆ। ਸੋ ਇਹ ਰੱਬੀ ਰੂਹਾਂ ਹੀ ਆ ਜੋ ਮਾਤਾ ਦੇ ਕੋਲ ਬੈਠੀਆਂ ਹੋਈਆਂ ਵਾ। ਸੋ ਸੱਚੀ ਯਾਰੋ, ਇਹ ਵੀਡੀਓ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ। ਯਾਰੋ, ਜੇ ਇੱਕ ਅੰਨੀ ਮਾਤਾ ਇਹਨਾਂ ਜਾਨਵਰਾਂ ਦੀ ਹੈਲਪ ਕਰ ਸਕਦੀ ਏ, ਇਹ ਜਾਨਵਰ ਉਸ ਦੇ ਪ੍ਰਤੀ ਵਫਾਦਾਰ ਨੇ, ਤਾਂ ਤੁਸੀਂ ਵੀ ਇਹਨਾਂ ਦੀ ਜ਼ਰੂਰ ਹੈਲਪ ਕਰਿਆ ਕਰੋ। ਇਹ ਬਹੁਤ ਹੀ ਵਫਾਦਾਰ ਹੁੰਦੇ ਨੇ। ਜਾਨਵਰ ਦੇ ਦਿਲ 'ਚ ਮੈਲ ਨਹੀਂ ਹੁੰਦੀ, ਮੈਲ ਤਾਂ ਇਨਸਾਨਾਂ ਦੇ ਦਿਲ 'ਚ ਹੁੰਦੀ ਆ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।